ਤੁਸੀਂ ਕੀ ਕਹਿਣਾ ਚਾਹੋਗੇ ਗੋਲੂ ਜੀ? ਤੁਸੀਂ ਕੀ ਕਹਿਣਾ ਚਾਹੋਗੇ? ਹੈਂ? ਤੁਸੀਂ ਵਲੌਗ ਬਾਰੇ ਕੁਝ ਕਹਿਣਾ ਚਾਹੋਗੇ? ਹੈਂ? ਕਿ ਖਾਣਾ ਹੀ ਚਾਹੋਗੇ ਤੁਸੀਂ?
ਮੁਲਾਕਾਤ।
ਕਿ ਖਾਣਾ ਚਾਹੋਗੇ? ਲੈ, ਆ ਹੋਰ ਖਾ ਲੈ, ਇੱਕ ਹੋਰ ਖਾ ਲੈ, ਫੜ ਫੜ। ਇਹ ਐਡਾ ਤੇਜ਼ ਆ, ਦੇਖੋ ਬਈ ਜਵਾਕ, ਲੈ ਮਿਰਚ ਇਹਨੂੰ ਸਾਰਾ ਪਤਾ, ਨਿੰਬੂ ਖਾ ਲਿਆ, ਮਿਰਚ ਮੂੰਹ ਚੋਂ ਮੋੜ ਦਿੰਦਾ। 8 ਨਵੰਬਰ ਸਾਲ 2025, ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਆ ਗਏ ਸਾਈਕਲਿੰਗ ਤੇ। ਇੱਕ ਨਵੀਂ ਸਵੇਰ ਦੇ ਨਾਲ ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਜੀ ਆਇਆਂ ਨੂੰ ਆਖਦੇ ਆ। ਧੰਨਵਾਦ ਤੁਹਾਡਾ ਵਲੌਗ ਤੇ ਕਲਿੱਕ ਕਰਨ ਲਈ। ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਣੇ ਰਿਸ਼ਤੇਦਾਰਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਆ। ਇੱਧਰ ਗਗਨਾ ਵੀ ਚੜ੍ਹਦੀ ਕਲਾ 'ਚ ਹੀ ਆ। ਠੀਕ ਆ, ਤੇ ਬਾਕੀ ਤੁਸੀਂ ਬਈ ਖੇਤਾਂ ਦਾ ਮਾਹੌਲ ਦੇਖ ਸਕਦੇ ਹੋ। 4 ਕਿਲੋਮੀਟਰ ਠੰਡ ਲੱਗਦੀ ਆ, ਉਸ ਤੋਂ ਬਾਅਦ ਬਸ ਫੇਰ ਕੰਮ ਓਕੇ ਆ। ਤੇ ਦਸਤਾਨੇ ਅੱਜ ਭੁੱਲੇ, ਅੱਜ ਫਟਾਫਟ ਆਏ ਕਿਉਂਕਿ ਅੱਜ ਅਲਾਰਮ ਸਟਾਪ ਹੋ ਗਿਆ ਸੀਗਾ। 5:30 ਉੱਠਦੇ ਆ ਕਿੱਥੇ, 5:50 ਤੇ ਮੰਮੀ ਨੇ ਉਠਾਇਆ, ਦੁਬਾਰਾ ਅੱਖ ਲੱਗ ਗਈ। ਪਰ ਸਾਈਕਲਿੰਗ ਤੇ ਨਾਗਾ ਨਹੀਂ ਪੈਣਾ ਚਾਹੀਦਾ, ਚਾਹੇ ਦੋ ਵਾਰੀ ਅੱਖ ਲੱਗ ਜੇ, ਸਾਈਕਲਿੰਗ ਤੇ ਆਵਾਂਗੇ ਹੀ ਆਵਾਂਗੇ, ਜ਼ਰੂਰੀ ਆ। ਤੇ ਬਾਕੀ ਬਣੇ ਰਹੋ ਅੱਜ ਦੇ ਪੂਰੇ ਦਿਨ ਦੇ ਨਾਲ, ਦਿਖਾਉਣੇ ਆ ਪੂਰੀ ਗੱਲਬਾਤ, ਕੀ ਕੀ ਕਰਦੇ ਆ ਤੇ ਕੀ ਹਿਸਾਬ ਕਿਤਾਬ ਆ। ਠੀਕ ਆ ਬਾਈ, ਫਿਰ ਮਿਲਾਉਣੇ ਆ ਨਾਲ ਬਾਬੇ ਨੂੰ। ਟਾਈਮ ਹੋ ਗਿਆ 7:30 ਦਾ ਤੇ ਆਪਾਂ 1 ਘੰਟਾ 25 ਮਿੰਟ ਦੇ ਵਿੱਚ 25 ਕਿਲੋਮੀਟਰ ਸਾਈਕਲਿੰਗ ਕਰਕੇ ਆ ਗਏ ਆ ਪਿੰਡ ਵਾਲੇ ਰਾਹ ਤੇ। ਦਿਖਾਉਣੇ ਆ ਤੁਹਾਨੂੰ ਖੇਤਾਂ ਦਾ ਮਾਹੌਲ ਚਾਲ। ਸੂਰਜ ਦੇਵਤਾ ਜੀ ਵੀ ਆ ਗਏ ਆ। ਤੇ ਵਧੀਆ ਮਾਹੌਲ ਆ, ਮੱਠੀ ਮੱਠੀ ਠੰਡ ਜੀ ਆ ਤੇ ਸਭ ਓਕੇ ਆ। ਤੇ ਸਾਰੇ ਆਪਣਾ ਆਪਣੇ ਕੰਮ ਧੰਦਿਆਂ ਤੇ ਨਿਕਲੇ ਆ, ਕੋਈ ਪੱਠਿਆਂ ਨੂੰ, ਕੋਈ ਦੁੱਧ ਲੈਣ, ਕੋਈ ਕੰਮਾਂ ਤੇ, ਕੋਈ ਕਿਵੇਂ, ਕੋਈ ਕਿਵੇਂ। ਸਵੇਰੇ 400 ਚੱਲ ਚੱਲ ਪੈਂਦੀ ਆ, ਸ਼ਾਮ ਨੂੰ ਫੇਰ ਠਹਿਰ ਥੋੜ੍ਹੀ ਜਿਹੀ, ਉਦੋਂ ਅਗਲੇ ਦਿਨ ਫੇਰ ਉਹੀ ਕੁਛ ਸਰਕਲ ਚੱਲੀ ਜਾਂਦਾ ਜ਼ਿੰਦਗੀ ਦਾ। ਬਾਈ ਇਹਨਾਂ ਵੀ ਬਿਜ਼ੀ ਠੀਕ ਆ, ਕੰਮ ਕਾਰ ਵਧੀਆ ਰਹਿਣੇ ਚਾਹੀਦੇ ਆ ਤੇ ਜ਼ਿੰਦਗੀ ਸੋਹਣੀ ਚੱਲਦੀ ਰਹਿਣੀ ਚਾਹੀਦੀ ਹੈ ਬਿਮਾਰੀਆਂ ਸ਼ਮਾਰੀਆਂ ਤੋਂ ਬਿਨਾਂ। ਇਸੇ ਲਈ ਆਪਾਂ ਕਹਿੰਦੇ ਨੇ ਵੀ ਐਕਸਰਸਾਈਜ਼ ਥੋੜ੍ਹੀ ਬਹੁਤੀ, ਭਾਵੇਂ ਤੁਰ ਫਿਰ ਲਓ, ਭਾਵੇਂ ਸਾਈਕਲ ਚਲਾ ਲਓ, ਭਾਵੇਂ ਕੁਛ ਮਰਜ਼ੀ ਕਰ ਲਓ। ਤੇ ਕੁੱਤਾ ਪੈ ਚੱਲਿਆ ਜੀ ਆਪਾਂ ਨੂੰ, ਡਰਾ ਤਾ ਸੀ ਉਹਨੇ। ਤੇ ਬਾਕੀ ਪਾਥੀਆਂ ਪੂਥੀਆਂ ਇੱਧਰ।
ਬਾਕੀ ਕਿਸੇ ਪਾਸੇ ਕੰਬਾਈਨਾਂ ਚੱਲੀਆਂ ਹਜੇ ਝੋਨਾ ਵੱਢਣ ਵਾਸਤੇ ਤੇ ਕਿਸੇ ਪਾਸੇ ਟਰੈਕਟਰ ਚੱਲ ਕੇ ਤੇ ਵਾਹਣ ਤਿਆਰ ਕੀਤੇ ਪਏ ਆ। ਕਣਕ ਦੀ ਬੀਜਾ ਬਿਜਾਈ ਸ਼ੁਰੂ ਆ ਤੇ ਨਾਲ ਨਾਲ ਠੰਡ ਵੀ ਸ਼ੁਰੂ ਆ। ਸਾਹਮਣੇ ਆ ਗਿਆ ਸਕੂਲ ਆਪਣਾ। ਝਲੂਰ ਰਹਿ ਗਿਆ 3 ਕਿਲੋਮੀਟਰ ਦੂਰ। ਸਮਾਂ 8 ਵਜੇ ਦਾ ਤੇ ਆਪਾਂ 1 ਘੰਟੇ 45 ਮਿੰਟ ਦੇ ਵਿੱਚ 30 ਕਿਲੋਮੀਟਰ ਕਰਕੇ ਸਾਈਕਲਿੰਗ ਪਹੁੰਚ ਗਏ ਘਰੇ। ਹਾਂ, ਲਾਉਣੇ ਸਾਈਕਲ ਅੰਦਰ ਤੇ ਚਾਹ ਪਾਣੀ ਪੀਂਦੇ ਆ। ਟਾਈਮ 8:50 ਹੋ ਗਏ ਤੇ ਆਪਾਂ ਨਹਾ ਧੋ ਕੇ ਹੋ ਗਏ ਆਂ ਰੈਡੀ। ਰੋਟੀ ਖਾ ਕੇ ਹੁਣ ਕਰਾਂਗੇ ਕੰਮ ਕੁੰਮ। ਰੋਟੀ ਆ ਗਈ ਹੈ ਸਬਜ਼ੀ ਨਾਲ ਤੇ ਇੱਕ ਖੰਡ ਵਾਲੀ, ਅੱਜ ਬਚਪਨ ਯਾਦ ਆ ਗਿਆ ਨਿੱਕੇ ਹੁੰਦਿਆਂ ਵਾਲੀ। ਤੇ ਖਾਵਾਂਗੇ ਖੰਡ ਵਾਲੀ ਰੋਟੀ। ਗੋਲੂ ਹੁਣੀ ਆ ਗਏ ਆ ਬਈ। ਹਾਂ ਬਈ, ਹਾਜ਼ਰੀ ਲਵਾ ਦੇ।
ਹਾਂਜੀ।
ਹਾਜ਼ਰੀ ਲਵਾ ਦੇ।
ਸਾਰੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਹੋਣਗੇ ਜੀ, ਅਸੀਂ ਵੀ ਠੀਕ ਆ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ। ਸਾਡੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ। ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਤੁਸੀਂ ਕੀ ਕਹਿਣਾ ਚਾਹੋਗੇ? ਗੋਲੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਹੈਂ? ਤੁਸੀਂ ਵਲੌਗ ਬਾਰੇ ਕੁਝ ਕਹਿਣਾ ਚਾਹੋਗੇ? ਹੈਂ? ਕਿ ਖਾਣਾ ਹੀ ਚਾਹੋਗੇ ਤੁਸੀਂ?
ਮੁਲਾਕਾਤ।
ਕਿ ਖਾਣਾ ਚਾਹੋਗੇ? ਲੈ ਪੁੱਤ ਲੈ, ਖਾ ਲੈ ਸੰਤਰਾ, ਖਾ ਲੈ, ਲੈ। ਹਾਂ, ਇਹ ਕਰਦਾ ਮੂੰਹ ਹੈ। ਸਵਾਦ ਆ ਸੰਤਰਾ? ਲੈ, ਆ ਹੋਰ ਖਾ ਲੈ, ਇੱਕ ਹੋਰ ਖਾ ਲੈ, ਲੈ ਫੜ, ਫੜ। ਇਹ ਐਡਾ ਤੇਜ਼ ਆ, ਦੇਖੋ ਬਈ ਜਵਾਕ, ਲੈ ਮਿਰਚ ਇਹਨੂੰ ਸਾਰਾ ਪਤਾ, ਨਿੰਬੂ ਖਾ ਲਿਆ, ਮਿਰਚ ਮੂੰਹ ਚੋਂ ਮੋੜ ਦਿੰਦਾ। ਅੱਜ ਪਿੰਡ ਦੇ ਵਿੱਚ ਵਾਹਵਾ ਟਾਈਮ ਬਾਅਦ ਮੋਟਰਸਾਈਕਲ ਤੇ ਗੇੜੀ, ਉਹ ਵੀ ਕਿਹਦੇ ਨਾਲ? ਸਾਈਕਲ ਵਾਲੇ ਬੇਲੀ ਨਾਲ, ਗਗਨੇ ਨਾਲ। ਆਰਓ ਤੇ, ਆਰਓ ਤੇ ਬਹੁਤ ਗਏ ਆ ਬਈ, 2011 ਤੋਂ ਲੈ ਕੇ 2023 ਤੀਕਰ, 23-24 ਤੀਕਰ ਹੀ। ਹੁਣ ਆਪਾਂ ਘਰੇ ਫਿਲਟਰ ਲਵਾਇਆ। ਮੈਂ ਤਾਂ ਵੈਸੇ 20 ਕੁ ਤੀਕਰ ਗਿਆ ਵਾਂ, ਇਦੂੰ ਬਾਅਦ ਡੈਡੀ। ਬੜਾ ਪਾਣੀ ਢੋਇਆ ਆਹ ਗਲੀ ਵਿੱਚ ਦੀ। ਤਿੰਨ ਚਾਰ ਤਾਂ ਪੀਪੇ ਭੰਨਤੇ ਹੋਣਗੇ ਸਾਈਕਲ ਤੇ ਮੈਨੂੰ ਲੱਗਦਾ ਮੈਂ। ਜਦੋਂ ਵੀ ਮੂਹਰੋਂ ਚੀਜ਼ ਆਉਂਦੀ ਸੀ, ਪੀਪਾ ਠਾਹ ਦੇਣੇ ਥੱਲੇ, ਘੋਲੋ ਕਰ ਜਾਂਦੀ ਬੰਨ੍ਹਣ ਦੀ।
ਤੇ ਬਾਕੀ ਗਗਨੇ ਕੋਲੇ ਗੋਲ ਪੀਪੀ ਆ, ਇਹਦੇ ਨਾਲ ਹੀ ਲੈਣ ਦੀ ਰੀਝ ਹੀ ਰਹਿ ਗਈ ਯਾਰ। ਮੈਂ ਤਾਂ ਆਪ ਸੋਚਦਾ ਸੀ ਇਹਦੇ ਨਾਲ ਦੀ ਗੋਲ ਪੀਪੀ ਲੈਣੀ ਆ, ਪਰ ਰੀਝ ਰਹਿ ਗਈ ਹੈ। ਚੱਲ ਕੋਈ ਨਾ, ਗਗਨੇ ਤੋਂ ਉਧਾਰੀ ਲੈ ਕੇ ਕਿਸੇ ਦਿਨ ਲੈ ਜਾਂਗੇ ਪਾਣੀ ਇਹਦੇ ਤੇ, ਕਿ ਨਹੀਂ?
ਚਾਅ ਪੂਰਾ ਕਰ ਲਈ।
ਟਾਈਮ 8:40 ਦਾ ਹੋ ਗਿਆ ਤੇ ਆਪਾਂ ਰੋਟੀ ਰੂਟੀ ਖਾ ਕੇ, ਸੈਰ ਸੂਰ ਕਰਕੇ ਆ ਕੇ ਦੁੱਧ ਪੀ ਕੇ ਹੁਣ ਸੌਂਨੇ ਆ। ਤੇ ਬਾਕੀ ਤੁਹਾਡਾ ਧੰਨਵਾਦ ਬਹੁਤ ਬਹੁਤ ਵੀਡੀਓ ਨੂੰ ਪਿਆਰ ਦੇਣ ਵਾਸਤੇ, ਤੇ ਇਦਾਂ ਹੀ ਪਿਆਰ ਬਣਾਈ ਰੱਖਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ। ਮੇਰੇ ਵੱਲੋਂ ਗੁੱਡ ਨਾਈਟ, ਰੱਬ ਰਾਖਾ ਜੀ।